ਹਾਂਜੀ ਬਾਈ ਜੀ, ਸਵਾਗਤ ਹੈ ਜੀ ਆਪਣੇ YouTube channel ਤੇ Machhal trolley Ambala M T A। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਡੀਲਕਸ ਮਾਡਲ ਚੌਦਾਂ ਬਾਏ ਸੱਤ, ਬਾਰਾਂ ਬਾਏ ਸਾਡੇ ਛੇ, ਫੁੱਲ ਹੈਵੀ ਤੇ ਮੋਡੀਫਾਈ। ਅਸੰਧ ਨੇੜੇ ਪਿੰਡ ਹੈ ਉਪਲਾਣਾ, ਉੱਥੇ ਜਾਏਗਾ ਇਹ ਟਰਾਲਾ ਰਾਣਾ ਫਾਰਮ। ਆਹ ਟ੍ਰੇਲਰ ਬਾਰਾਂ ਸਾਢੇ ਛੇ ਹੈ, ਇਹਦੇ ਵਿੱਚ weight ਹੈ ਵੀਹ ਕੁਇੰਟਲ। ਪ੍ਰਾਈਜ਼ ਹੈ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਤੇ ਇਹਦਾ ਪ੍ਰਾਈਜ਼ ਹੈ ਸਿਰਫ ਦੋ ਲੱਖ ਸੰਤਾਲੀ ਹਜ਼ਾਰ ਰੁਪਏ। ਚੌਦਾਂ ਸੱਤ ਪ੍ਰਾਈਜ਼ ਹੈ, weight ਹੈ ਇਹਦੇ ਵਿੱਚ ਸਤਾਈ ਪਲੱਸ। ਫੁੱਲ ਕਸਟਮਾਈਜ਼ ਟਰਾਲਾ ਹੈ ਬਾਈ, ਫੁੱਲ ਫਿਨਿਸ਼ਿੰਗ ਦੇ ਵਿੱਚ। ਫੁੱਲ ਰਿਵਿਊ ਕਰਾਵਾਂਗੇ। ਸਭ ਤੋਂ ਪਹਿਲਾਂ ਤਾਂ ਆਪਣਾ ਨੰਬਰ ਡਿਸਕ੍ਰਿਪਸ਼ਨ ਵਿੱਚ ਵੀ ਹੁੰਦਾ ਤੇ ਟਾਈਟਲ ਵਿੱਚ ਵੀ। ਹੁਣ ਆਪਾਂ ਵੀਡੀਓ ਤੇ ਨਹੀਂ ਲਾਂਦੇ। ਇਹਦੀ ਸਵਾ ਦੋ ਫਿੱਟ ਬਾਡੀ ਕਰੀ ਹੈ ਤੇ ਢਾਈ ਫੁੱਟ ਦਾ ਬਿੱਡ ਹੈ ਉੱਪਰ ਤੇ ਲੇਜ਼ਰ ਕਟਿੰਗ ਦਾ ਬਿੱਡ ਹੈ। ਫੁੱਲ ਫਿਟਿੰਗ ਚੈੱਕ ਕਰੋ ਬਿੱਡ ਦੀ, ਫੁੱਲ ਫਿਟਿੰਗ ਦੇ ਵਿੱਚ ਸਟਿੱਕਰ ਲੱਗੇ ਹੋਏ ਨੇ ਸਾਰੇ ਟਰਾਲੇ ਨੂੰ ਵਧੀਆ ਤਰੀਕੇ ਨਾਲ। ਰਾਣਾ ਫਾਰਮ। ਅੱਗੇ ਬਾਈ ਨੇ ਆਪਣੀ ਮਰਜ਼ੀ ਨਾਲ ਜੈ ਜਵਾਨ ਜੈ ਕਿਸਾਨ ਲਗਵਾਇਆ। ਡਬਲ ਲੋਕ ਦਿੱਤੇ ਹੋਏ ਨੇ ਅੱਗੇ ਜੈਕ ਵਾਲੇ। ਜੈਕ ਵਾਲਾ ਪੈਪ ਅੰਡਰਗਰਾਉਂਡ ਕੀਤਾ ਹੋਇਆ, ਵਧੀਆ ਮੋਹਰ ਮਿਲੂਗੀ ਤੁਹਾਨੂੰ ਪੈਪ ਦੇ ਉੱਤੇ। ਜੈਕ ਦੇ ਨਾਲ ਦੀ ਕਿੱਟ ਹੁੰਦੀ ਆ, ਡਬਲ ਜੈਕ ਆ ਇਹ ਟਰਾਲਾ। ਅੱਗੇ ਮਸ਼ੀਨੀ ਕੁੰਡਾ ਦਿੱਤਾ ਹੋਇਆ ਸਾਢੇ ਤਿੰਨ ਇੰਚੀ। ਵੈਲਡਿੰਗ ਦੀ ਸਫਾਈ ਚੈੱਕ ਕਰ ਸਕਦੇ ਹੋ ਤੁਸੀਂ। ਦਸ ਇੰਚੀ ਚਾਸੀ ਪਈ ਹੋਈ ਹੈ ਇਹਨੂੰ। ਤੇ ਅੱਗੇ ਪੌੜੀ ਚੈੱਕ ਕਰੋ ਬਾਈ ਜੀ, ਵਧੀਆ ਤਰੀਕੇ ਨਾਲ ਕਟਿੰਗ ਕਰਕੇ, ਰੱਸੇ ਕੱਸਣ ਵਾਲੇ ਰੀਲੇ ਰੀਲਾਂ, ਟੋਚਨ ਹੁੱਕਾਂ, ਡਬਲ ਜੈਕ ਪੰਜ ਸਾਲ ਦੀ ਗਰੰਟੀ ਦੇ ਵਿੱਚ। ਦਸ ਦੀ ਚਾਸੀ ਹੋ ਗਈ ਤੇ ਚਾਰ ਇੰਚੀ ਚੈਨਰ ਹੈ ਬਾਈ ਇਹਨੂੰ ਚੈੱਕ ਕਰੋ। ਚੈਨਰਾਂ ਤੇ ਵੀ ਮੋਹਰ ਮਿਲੂਗੀ, ਬੱਤਿਆਂ ਤੇ ਵੀ, ਐਂਗਲਾਂ ਤੇ ਵੀ I S I ਦੀ ਮੋਹਰ ਮਿਲੂਗੀ। ਫਿਨਿਸ਼ਿੰਗ ਚੈੱਕ ਕਰੋ ਟਰਾਲੇ ਦੇ ਵਿੱਚ, ਪੇਂਟ ਦੀ ਕੁਆਲਿਟੀ ਤੇ ਵੈਲਡਿੰਗ ਦੀ ਵੀ ਫੁੱਲ ਫਿਨਿਸ਼ਿੰਗ ਮਿਲੂਗੀ ਆਪਣੇ ਟਰਾਲੇ ਵਿੱਚ। ਸਟਿੱਕਰ ਚੈੱਕ ਕਰੋ ਬਾਈ ਜੀ, ਵੱਡੇ ਸਾਈਜ਼ ਦੇ ਸਟਿੱਕਰ ਹੁੰਦੇ ਆ ਆਪਣੇ ਟਰਾਲੇ ਨੂੰ, ਫੁੱਲ ਫਿਨਿਸ਼ਿੰਗ ਹੁੰਦੀ ਆ। ਸਾਈਡ ਦੇ ਵਿੱਚ ਮੰਜਾ ਲੱਗਿਆ ਹੋਇਆ, ਮੰਜੇ ਤੇ ਵੀ ਜਾਲੀ ਲੱਗੀ ਹੋਈ ਆ। ਚਾਰ ਪੈਂਪਾਂ ਦਾ ਸਪੋਰਟ ਬਣਾ ਕੇ ਮੰਜਾ ਲਾਇਆ ਹੋਇਆ ਵਿੱਚ ਦੇ ਵਿੱਚ। ਸਾਈਡ ਦੇ ਵਿੱਚ ਦੋ ਸੂਤ ਦੀ ਐਂਗਲ ਲੱਗੀ ਹੋਈ ਆ ਪੰਜਾਹ ਪੰਜ ਦੀ। ਚਾਰ ਚਾਰ ਸਪੋਰਟਾਂ ਨੇ ਚੈਨਰਾਂ ਦੀਆਂ, ਦੋ ਅੱਗੇ ਤੇ ਦੋ ਪਿੱਛੇ, ਲਾਈਟ ਵਾਲੀ ਪੱਤੀਆਂ ਦਿੱਤੀਆਂ ਹੋਈਆਂ ਨੇ। ਡੀਲਕਸ ਮਾਡਲ ਟਰਾਲਾ ਏ, ਡੀਲਕਸ ਮਾਡਲ। ਵੀਲ ਕਵਰ ਪਏ ਹੋਏ ਨੇ। ਰੇਲ ਦਾ ਐਕਸਲ ਹੈ ਇਹਨੂੰ ਪੰਜ ਇੰਚੀ ਕਿਸਾਨ ਕੰਪਨੀ ਦਾ, ਦਸ ਨਟੀ ਹੱਬ ਹੈ, ਵੀਹ ਬਾਈ ਦੇ ਬੈਰਿੰਗ ਨੇ। ਪੰਜ ਸਾਲ ਦੀ ਗਾਰੰਟੀ ਹੁੰਦੀ ਆ ਬਾਈ ਆਪਣੇ ਜੈਕ ਐਕਸਲ ਦੀ। ਸਾਈਡ ਦੇ ਵਿੱਚ ਤਾਕੀ ਦਿੱਤੀ ਹੋਈ ਆ, ਫੈਂਸੀ ਤਾਕੀ ਹੈ। ਮੰਜਾ ਵੀ ਦਿਖਾਉਂਦੇ ਆ ਤੁਹਾਨੂੰ।
ਚੈੱਕ ਕਰੋ। ਕੰਮ ਖੇਤੀ ਦਾ, ਸੌਂਕ ਟੋਚਨਾ ਦਾ, ਜਿੰਦ ਜਾਨ ਬੇਬੇ ਬਾਪੂ। ਨੀਚੇ ਟੂਲ ਬਾਕਸ ਦਿੱਤਾ ਹੋਇਆ ਆਟੋ ਲੋਕ ਵਾਲਾ। ਇੱਥੇ ਲੰਚ ਪਿੰਨ ਪੈ ਜੂਗੀ, ਬਾਰ-ਬਾਰ ਖੋਲਣ ਭੇੜਨ ਦੀ ਦਿੱਕਤ ਨਹੀਂ ਹੈ ਨਟਾਂ ਵਾਲਾ। ਆ ਦੇਖੋ, ਤਾਕੀ ਦਿੱਤੀ ਹੋਈ ਆ ਫੈਂਸੀ ਫਲੈਕਸ ਸਟਿੱਕਰ ਦੇ ਨਾਲ, ਮਿੱਤਰਾਂ ਨੇ ਮੁੱਛ ਰੱਖੀ ਆ। ਸਾਈਡ ਦੇ ਵਿੱਚ ਲੇਜ਼ਰ ਕਟਿੰਗ ਦੀ ਜਿਪ ਜੀਪ ਲੱਗੀ ਹੋਈ ਆ, ਸਾਰਾ ਮਾਲ ਲੇਜ਼ਰ ਕਟਿੰਗ ਦਾ ਲੱਗਿਆ ਹੋਇਆ ਸਾਈਡ ਦੇ ਵਿੱਚ ਵੀ। ਤੇ ਟਾਇਰਾਂ ਵਾਲੀ ਡੀ ਪਲੇਟ ਹੋ ਗਈ। ਡਾਲਾ ਇਹਦਾ ਦੋ ਫਾੜ ਹੈ, ਪਿੱਛੇ ਫਲੈਕਸ ਸਟਿੱਕਰ ਲੱਗਿਆ ਹੋਇਆ ਵਧੀਆ ਤਰੀਕੇ ਨਾਲ। ਚੌਦਾਂ ਸੱਤ ਸਾਡਾ ਬਾਪੂ ਬੰਦਾ ਬੰਬ ਹੈ। ਸਟਿੱਕਰ ਲੱਗੇ ਹੋਏ ਨੇ ਸਾਰੇ ਟਰਾਲੇ ਨੂੰ। ਆਹ ਚੈੱਕ ਕਰੋ, ਇੱਕ ਜੋੜ ਦੇ ਵਿੱਚ ਛੇ ਐਮ ਐਮ ਦਾ ਫਰਸ਼ ਹੈ ਤੇ ਸਾਈਡ ਦੇ ਵਿੱਚ ਟਾਟਾ ਬੋਕਾਰੋ ਦੀ ਦਸ ਗੇਜ ਦੀ ਚੱਦਰ ਲੱਗੀ ਹੋਈ ਹੈ। ਫਿਨਿਸ਼ਿੰਗ ਚੈੱਕ ਕਰੋ ਫਰਸ਼ ਦੇ ਵਿੱਚ ਵੀ। ਡਾਲਾ ਦੋ ਫਾੜ ਆ, ਨਟ ਦਿੱਤੇ ਹੋਏ ਨੇ, ਢਿੱਲਾ ਟਾਈਟ ਕਰ ਸਕਦੇ ਹੋ ਡਾਲਾ ਤੁਸੀਂ। ਤੇ ਨੀਚੇ ਵੀ ਲੰਚ ਪਿੰਨ ਪੈ ਜੂਗੀ, ਡਾਲੇ ਦੇ ਵਿੱਚ ਖੁੱਲੂਗਾ ਨਹੀਂ ਇਹ, ਲੰਚ ਪਿੰਨ ਪੈ ਜਾਂਦੀ ਹੈ ਇਹਦੇ ਵਿੱਚ। ਤੇ ਸਾਈਡ ਦੇ ਵਿੱਚ ਕਲੱਚ ਲੋਕ ਦਿੱਤੇ ਹੋਏ ਨੇ। ਗਰਾਰੀ ਕਵਰ ਕੀਤੀ ਹੋਈ ਆ, ਗਰਾਰੀ ਵਾਲਾ ਡਾਲਾ ਬੋਲਦੇ ਆ ਬਾਈ ਇਹਨੂੰ। ਵਧੀਆ ਤਰੀਕੇ ਨਾਲ ਫਿਨਿਸ਼ਿੰਗ ਨਾਲ ਕਟਿੰਗ ਕਰਕੇ ਚਾਦਰ ਦੀ ਉੱਪਰੋਂ ਵੀ ਤੇ ਨੀਚੇੋਂ ਵੀ। ਕਰੋ ਲੁੱਕ ਚੈੱਕ ਟਰਾਲੇ ਦੀ। ਸਾਈਡ ਦੇ ਵਿੱਚ ਵੀ ਪੌੜੀ ਦਿੱਤੀ ਹੋਈ ਆ, ਡਬਲ ਪੌੜੀ, ਗੋਲ ਗੋਲ ਕਟਿੰਗ ਕਰਕੇ ਉੱਪਰ ਤੇ ਨੀਚੇ ਵੀ। ਤੇ ਆਪਾਂ ਨੀਚੇ ਜਿੱਥੇ ਚਾਦਰ ਖਤਮ ਹੁੰਦੀ ਆ ਬਾਈ, ਇੱਥੇ ਵੀ ਫੁੱਲ ਫਿਨਿਸ਼ਿੰਗ ਦੇ ਵਿੱਚ ਕਟਿੰਗ ਕਰਦੇ ਆ ਬਾਈ ਆਪਾਂ, ਚੋਟਾ ਨਹੀਂ ਮਾਰਦੇ, ਫੁੱਲ ਫਿਨਿਸ਼ਿੰਗ ਦੇ ਵਿੱਚ। ਪ੍ਰਾਈਜ਼ ਹੈ ਇਹਦਾ ਦੋ ਲੱਖ ਸੰਤਾਲੀ ਹਜ਼ਾਰ ਰੁਪਏ, weight ਹੈ ਇਹਦੇ ਵਿੱਚ ਸਤਾਈ ਪਲੱਸ। ਲੇਜ਼ਰ ਕਟਿੰਗ ਦਾ ਬਿੱਡ ਹੋ ਗਿਆ, ਡਬਲ ਪੌੜੀ। ਟਾਇਰ ਵਾਲੀ ਡੀ ਪਲੇਟ ਤੁਸੀਂ ਖੋਲ ਵੀ ਸਕਦੇ ਹੋ, ਨਟ ਦਿੱਤੇ ਹੋਏ ਨੇ। ਬਾਕੀ ਪਟੀਸ਼ਨ ਫੁੱਲ ਹੈਵੀ ਕੀਤੀ ਹੋਈ ਹੈ ਜੈਕ ਵਾਲੀ, ਡੋਲ ਦੇ ਵਿੱਚ ਨਹੀਂ ਫਸੂਗੀ ਬਾਈ, ਉੱਪਰ ਕਰਕੇ ਲਾਈ ਹੋਈ ਆ। ਤੇ ਇੱਥੇ ਵੀ ਬੱਤਾ ਲਾਇਆ ਹੋਇਆ ਪੈਪ ਵਾਸਤੇ, ਹੋਰ ਪੈਪ ਅੱਗੇ ਹੋ ਜਾਊਗਾ ਇਹ ਜੇ ਕਰਨਾ। ਚਾਰ ਇੰਚੀ ਚੈਨਲ ਹੋ ਗਏ। ਚੌਦਾਂ ਬਾਈ ਸੱਤ ਇਹਦਾ ਸਾਈਜ਼ ਆ ਤੇ ਟਰਾਲੇ ਨੂੰ ਚੌਦਾਂ ਪੰਦਰਾਂ ਹੀ ਐਂਗਲ ਲੱਗੀਆਂ ਹੋਈਆਂ ਨੇ ਤੇ ਚੌਦਾਂ ਪੰਦਰਾਂ ਹੀ ਬੱਤੇ ਲੱਗੇ ਹੋਏ ਆ। ਨਵੀਂ ਨਵੀਂ ਵੀਡੀਓ ਟਰਾਲਿਆਂ ਦੀ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ। ਬਾਕੀ ਤੁਸੀਂ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਵਾਉਣਾ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। All India delivery Available ਆ, ਤੁਹਾਨੂੰ ਦੱਸ ਦਾਂਗੇ। ਦੂਜੇ ਨੰਬਰ ਤੇ ਆਹ ਟਰੇਲਾ ਆਂਦਾ, ਇਹ ਵੀ ਡੀਲਕਸ ਮਾਡਲ ਟਰੇਲਾ ਹੈ ਜੀ, ਵੀਹ ਪਲੱਸ weight ਹੈ। ਪ੍ਰਾਈਸ ਹੈ ਸਿਰਫ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਏ, ਬਾਰਾਂ ਸਾਢੇ ਛੇ। ਲੁੱਕ ਚੈੱਕ ਕਰੋ ਇੱਕ ਵਾਰ ਤੁਸੀਂ ਟਰਾਲੇ ਦੀ।
ਫੁੱਲ ਕਸਟਮਾਈਜ਼, ਫੁੱਲ ਫਿਨਿਸ਼ਿੰਗ ਦੇ ਵਿੱਚ। ਕਰੋ ਬਾਈ ਜੀ ਚੈੱਕ ਲੁੱਕ ਟਰਾਲੇ ਦੀ। ਸੀਜ਼ਨ ਦੇ ਵਿੱਚ ਬਾਈ ਵੀਡੀਓ ਘੱਟ ਪਾਈ ਜਾਂਦੀ ਆ, ਪਰ ਹੁਣ ਆਪਾਂ ਲਗਾਤਾਰ ਵੀਡੀਓ ਪਾਵਾਂਗੇ, ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹਨੂੰ ਵੀ ਪੰਜਾਹ ਪੰਜ ਦੀ ਐਂਗਲ ਲੱਗੀ ਹੋਈ ਆ ਸਾਈਡ ਦੇ ਵਿੱਚ। ਆਈ ਲਵ ਖੇਤੀ। ਕਰੋ ਫਿਨਿਸ਼ਿੰਗ ਚੈੱਕ ਟਰਾਲੇ ਦੇ ਵੀ ਪੇਂਟ ਦੀ। ਮੇਰਾ ਬਾਪੂ ਮਈ ਹੀਰੋ। ਇਹਨੂੰ ਅੱਠ ਇੰਚੀ ਚਾਸੀ ਲੱਗੀ ਹੋਈ ਆ। ਮੱਛੀ ਫੁੱਲ ਲੰਬੀ ਹੁੰਦੀ ਆ ਆਪਣੇ ਟਰਾਲਿਆਂ ਦੀ, ਟਰੈਕਟਰ ਦੇ ਟਾਇਰਾਂ ਵਿੱਚ ਨਹੀਂ ਫਸੂਗੀ। ਅੱਗੇ ਢਾਈ ਇੰਚੀ ਕੁੰਡਾ ਹੈ ਮਸ਼ੀਨੀ, ਜੈਕ ਵਾਲਾ ਪੈਪ ਅੰਡਰਗਰਾਉਂਡ ਕੀਤਾ ਹੋਇਆ। ਅੱਗੇ ਪੌੜੀ ਵਧੀਆ ਤਰੀਕੇ ਨਾਲ ਕਟਿੰਗ ਕਰਕੇ ਡਬਲ ਲੋਕ ਹੋ ਗਏ ਜੈਕ ਵਾਲੇ। ਅੱਗੇ ਤੁਸੀਂ ਆਪਣੀ ਮਰਜ਼ੀ ਨਾਲ, ਜਿਵੇਂ ਇੱਥੇ ਟਰੱਕ ਲਵਾ ਲੱਗ ਰਹੇ ਆ, ਘੋੜੇ ਵੀ ਲਵਾ ਸਕਦੇ ਹੋ, ਸ਼ੇਰ, ਕੁਝ ਵੀ ਕਸਟਮਾਈਜ਼ ਕਰਾ ਸਕਦੇ ਹੋ ਆਪਣੇ ਤਰੀਕੇ ਨਾਲ, ਨਾਮ ਗੋਤ। ਜਿਵੇਂ ਇਹਦੇ ਕਾਲੀ ਜਾਲੀ ਲਾਈ ਆ, ਇਹਨੂੰ ਵਾਈਟ ਲਾ ਰੱਖੀ ਆ ਚੌਦਾਂ ਸੱਤ ਨੂੰ, ਬਲੂ ਵੀ ਯੈਲੋ ਵੀ ਲਗਵਾ ਸਕਦੇ ਹੋ ਤੁਸੀਂ, ਆਪਣੇ ਤਰੀਕੇ ਨਾਲ ਕੁਝ ਵੀ ਕਰਾ ਸਕਦੇ ਹੋ ਟਰਾਲੇ ਦੇ ਵਿੱਚ। ਇਹਦੀ ਵੀ ਸਾਈਡ ਦੇ ਵਿੱਚ ਤਾਕੀ ਦਿੱਤੀ ਹੋਈ ਆ, ਨਵੇਂ ਕਰਕੇ ਪੇਂਟ ਕਰਕੇ ਜਾਮ ਹੋ ਰਹੀ ਆ। ਕਰੋ ਚੈੱਕ। ਟੂਲ ਬਾਕਸ ਦਿੱਤਾ ਹੋਇਆ ਆਟੋ ਲੋਕ ਵਾਲਾ। ਇੱਥੇ ਲੰਚ ਪਿੰਨ ਪੈ ਰਹੀ ਆ, ਇਹ ਲੰਚ ਪਿੰਨ ਖੋਲ ਕੇ ਇੱਥੇ ਹੋ ਜਾਏਗਾ, ਇਹ ਸਰੀਆ ਤੇ ਖੁੱਲ ਜਾਏਗਾ ਇਹ। ਸਾਈਡ ਦੇ ਵਿੱਚ ਇਹਦੇ ਵੀ ਗੋਲ ਕਟਿੰਗ ਨਾਲ ਵਧੀਆ ਤਰੀਕੇ ਨਾਲ ਪੌੜੀ ਦਿੱਤੀ ਹੋਈ ਆ। ਇਹਦੀ ਦੋ ਫੁੱਟ ਬਾਡੀ ਹੈ ਤੇ ਢਾਈ ਫੁੱਟਾ ਬਿੱਡ ਹੈ ਉੱਪਰ। ਐਂਗਲ ਲੱਗੀ ਹੋਈ ਆ ਬਾਈ ਬਾਡੀ ਦੇ ਉੱਪਰ। ਤਿੰਨ ਇੰਚੀ ਚੈਨਰ ਪਏ ਹੋਏ ਨੇ ਇਹਨੂੰ। ਜਗ੍ਹਾ ਜਗ੍ਹਾ ਮੋਹਰ ਮਿਲੂਗੀ ਤੁਹਾਨੂੰ ਆਪਣੇ ਲੋਹੇ ਦੇ ਉੱਤੇ, ਪੈਂਪਾਂ ਤੇ ਵੀ। ਪੱਚੀ ਟਨ ਦਾ ਜੈਕ ਹੈ ਇਹਨੂੰ ਪੰਜ ਸਾਲ ਦੀ ਗਾਰੰਟੀ ਦੇ ਵਿੱਚ। ਪੱਚੀ ਤੋਂ ਤੀਹ ਪੈਸੇ ਟਾਇਰ ਹੁੰਦੇ ਨੇ, ਵੀਲ ਕਵਰ ਪਏ ਹੋਏ ਨੇ ਟਰਾਲਿਆਂ ਨੂੰ ਸਾਰਿਆਂ ਨੂੰ। ਵੀਲ ਕਵਰ ਲਵਾ ਸਕਦੇ ਹੋ ਤੁਸੀਂ, ਲਾਈਟਾਂ ਲਵਾ ਸਕਦੇ ਹੋ। ਇਹਨੂੰ ਵੀ ਬਾਰਾਂ ਤੇਰਾਂ ਹੀ ਐਂਗਲਾਂ ਲੱਗੀਆਂ ਹੋਈਆਂ ਨੇ, ਬਾਰਾਂ ਤੇਰਾਂ ਹੀ ਬੱਤੇ ਲੱਗੇ ਹੋਏ ਆ। ਸਾਈਡ ਦੇ ਵਿੱਚ ਚਾਰ ਚਾਰ ਸਪੋਰਟਾਂ ਚੈਨਰ ਦੀਆਂ, ਵਧੀਆ ਸਰੀਏ ਲਾਏ ਹੋਏ ਨੇ। ਇੱਕ ਸਰੇ ਕਟਿੰਗ ਕਰਕੇ ਉੱਪਰ ਨੀਚੇ ਨਹੀਂ ਲਾ ਰੱਖੇ, ਫੁੱਲ ਫਿਟਿੰਗ ਦੇ ਵਿੱਚ। ਕਰੋ ਚੈੱਕ, ਫੁੱਲ ਤੇ ਫਿਨਿਸ਼ਿੰਗ ਦੇ ਵਿੱਚ। ਵੈਲਡਿੰਗ ਦੀ ਕਿਸੇ ਵੀ ਤਰ੍ਹਾਂ ਤੋਂ ਕੋਈ ਕਮੀ ਨਹੀਂ ਹੁੰਦੀ ਆਪਣੇ ਟਰਾਲਿਆਂ ਵਿੱਚ, ਇਸ ਕਰਕੇ ਚਾਹੇ ਆਪਣਾ ਇੱਕ ਦੋ ਰੁਪਏ ਰੇਟ ਵੱਧ ਹੈ, ਪਰ ਕੁਆਲਿਟੀ ਦਾ ਫਰਕ ਮਿਲੇਗਾ ਜ਼ਰੂਰ। ਆਪਾਂ ਟਾਇਰਾਂ ਦੇ ਪਿੱਛੇ ਵੀ ਲੇਜ਼ਰ ਕਟਿੰਗ ਦਾ ਮਾਲ ਲੈਂਦੇ ਹਾਂ, ਡੀਲਕਸ ਮਾਡਲ। ਹੈਵੀ ਹੁੱਕ ਹੈ ਪਿੱਛੇ ਦਿੱਤੀ ਹੋਈ। ਡਾਲਾ ਇਹਦਾ ਵੀ ਦੋ ਫਾੜ ਹੈ। ਡਾਲੇ ਦੀ ਵੀ ਲੁੱਕ ਚੈੱਕ ਕਰੋ, ਫੁੱਲ ਸਟਿੱਕਰ ਹੁੰਦੇ ਨੇ ਲੱਗੇ ਹੋਏ ਤੇ ਡਬਲ ਪੈਪ ਵਾਲਾ ਡਾਲਾ ਹੁੰਦਾ ਆਪਣਾ ਉੱਪਰ, ਇੱਕ ਹੁੰਦਾ ਸਿੰਗਲ ਪੈਪ ਵਾਲਾ। ਇੱਥੇ ਲਾ ਦਿੰਦੇ ਆ ਬਾਈ ਪੈਪ ਕੇ ਮਾਂ।
ਕਟਿੰਗ ਕਰਕੇ। ਪਰ ਇਹ ਡਬਲ ਪੈਂਪ ਵਾਲਾ ਡਾਲਾ ਹੋਵਾ, ਕਿਉਂਕਿ ਇਹਦੇ ਉੱਪਰ ਪੈਂਪ ਦਿੱਤਾ ਹੋਇਆ ਦੇਖੋ ਡਬਲ। ਅਗਰ ਇਹ ਡਾਲਾ ਖੋਲਣਾ ਪੜ ਗਿਆ ਨਾ ਤੁਹਾਨੂੰ, ਆਸਾਨੀ ਨਾਲ ਖੁੱਲ ਜੂਗਾ, ਸਿਰਫ ਇੱਥੋਂ ਹੀ ਪੈਂਪ ਖੋਲਣਾ। ਤੇ ਜਾਲੀ ਦਾ ਵੀ ਇਹਦੇ ਵਿੱਚ ਅਲੱਗ ਸਿਸਟਮ ਹੁੰਦਾ, ਸਿੰਗਲ ਪੈਂਪ ਵਾਲੇ ਦੇ ਵਿੱਚ ਅੰਦਰ ਹੀ ਹੁੰਦਾ ਸਾਰਾ ਸਿਸਟਮ, ਜਾਲੀ ਵੀ ਉਹਦੇ ਵਿੱਚ ਕੱਟਦੀ ਰਹਿੰਦੀ ਆ ਬਾਰ-ਬਾਰ। ਇਹਨੂੰ ਵੀ ਕਲੱਚ ਲੋਕ ਦਿੱਤੇ ਹੋਏ ਨੇ ਸਾਈਡ ਦੇ ਵਿੱਚ। ਡਾਲਾ ਇਹਦਾ ਵੀ ਦੋ ਫਾੜ ਹੈ। ਇਹਨੂੰ ਵੀ ਇੱਕ ਜੋੜ ਹੈ ਲੰਬੇ ਲੋਡ ਦਾ, ਤੇ ਪੰਜ ਐਮ ਐਮ ਦਾ ਫਰਸ਼ ਪਿਆ ਹੋਇਆ ਇਹਨੂੰ। ਵੀਹ ਪਲੱਸ weight ਹੈ, ਪ੍ਰਾਈਜ਼ ਹੈ ਇੱਕ ਲੱਖ ਪਚਾਸੀ ਹਜ਼ਾਰ ਰੁਪਏ। ਦੋ ਮਾਡਲ ਹੁੰਦੇ ਨੇ ਬਾਰਾਂ ਸਾਢੇ ਛੇ ਦਾ, ਇਹ ਟੋਪ ਮਾਡਲ ਹੈ, ਇੱਕ ਬੇਸ ਮਾਡਲ ਹੁੰਦਾ। ਬੇਸ ਮਾਡਲ ਦਾ ਪ੍ਰਾਈਜ਼ ਹੈ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ। ਉਹਦਾ ਵਿੱਚ ਉਹਦੇ ਵਿੱਚ weight ਹੁੰਦਾ ਬਾਈ ਸਤਾਰਾਂ ਤੋਂ ਅਠਾਰਾਂ ਕੁਇੰਟਲ। ਕਿਸਾਨ ਕੰਪਨੀ ਦਾ ਓਰੀਜਨਲ ਵਾਟਰਪ੍ਰੂਫ ਐਕਸਲ ਹੁੰਦਾ ਆਪਣਾ, ਪੰਜ ਸਾਲ ਦੀ ਗਾਰੰਟੀ ਦੇ ਵਿੱਚ ਜੈਕ ਐਕਸਲ ਦੀ, ਤੇ ਦਸ ਨਟੀ ਹੱਬ ਲੱਗੀ ਹੋਈ ਆ ਟਰੱਕਾਂ ਵਾਲੀ, ਵੀਹ ਬਾਈ ਦੇ ਬੈਰਿੰਗ। ਬਾਕੀ ਨੰਬਰ ਆਪਣਾ ਡਿਸਕ੍ਰਿਪਸ਼ਨ ਤੇ ਟਾਈਟਲ ਦੇ ਵਿੱਚ ਆ, ਅਠਾਨਵੇਂ ਇੱਕ ਸੌ ਬਹੱਤਰ ਤੀਹ ਇੱਕ ਸੌ ਅਠਤਾਲੀ। ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਆਪਣੇ ਕੋਲ ਤਿਆਰ ਵੀ ਹੁੰਦੇ ਆ, ਪਰ ਇਸ ਟਾਈਮ ਸੀਜ਼ਨ ਹੈ, ਕੰਮ ਆਰਡਰ ਤੇ ਹੀ ਚੱਲ ਰਿਹਾ ਜ਼ਿਆਦਾਤਰ। ਤੁਸੀਂ ਫੋਨ ਕਰਕੇ ਆਰਡਰ ਬੁੱਕ ਕਰਾ ਸਕਦੇ ਹੋ ਤੇ ਸਾਡੇ ਕੋਲ ਆਉਣਾ ਸਾਡੇ ਕੋਲ ਆ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਗਿਆਰਾਂ ਫੁੱਟਾ, ਸੋਲਾਂ ਫੁੱਟਾ, ਅਠਾਰਾਂ ਫੁੱਟਾ, ਵੀਹ ਫੁੱਟਾ, ਸਾਰੀ ਜਾਣਕਾਰੀ ਦੇ ਦਾਂਗੇ ਫੋਨ ਦੇ ਵਿੱਚ। ਧੰਨਵਾਦ ਜੀ। ਨਵੀਂ ਨਵੀਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, M T A Machhal trolley Ambala. ਆਹ ਟਰੇਲਾ ਆ ਗਿਆ ਬਾਈ ਲੈਣ, ਇਹ ਆਪਣੇ ਗੱਡੀ ਹੈ, ਡਰਾਈਵਰ ਹੈ ਪਿੰਡ ਦਾ ਹੀ। ਆ ਜਾਣ ਲੱਗ ਰਿਹਾ ਬਸ ਅਸੰਧ ਉਪਲਾਣਾ। ਧੰਨਵਾਦ ਜੀ।